ਨੰਬਰ ਪਲੇਟ ਵੀ ਤੇਰੀ ਦੂਜੀ ਹੈ।
ਇਹ ਅਪਲਾਈ ਨਹੀਂ ਹੋਈ।
ਇਹ ਨਹੀਂ ਅਪਲਾਈ ਹੋਈ।
ਇਹ ਨਹੀਂ ਚੱਲਦੀ। ਲਾਇਸੈਂਸ ਹੈ ਕੋਈ आपके पास? ਕੁਝ ਨਹੀਂ।
ਓ ਛੋਟੇ, ਜਿਹੜੀਆਂ ਗੱਡੀਆਂ ਨਾ, ਆਹ ਜਿਹੜੀਆਂ ਖੜੀਆਂ ਇੱਥੇ।
ਜੀ, ਜੀ।
ਚੱਕ ਕੇ ਲੈ ਜਾਓ ਦੋਵੇਂ ਗੱਡੀਆਂ, ਜਾਓ, ਆ ਜਾਓ ਅਮਰੀਤ। ਜਗ੍ਹਾ ਵਾ, ਇਹ ਵੀ ਇਹਨਾਂ ਕੋਲ ਵੀ ਝੰਡਾ।
ਇੱਕ ਜਥੇਬੰਦੀ।
ਸੁਣ ਲਓ, ਸੁਣ ਲਓ, ਸੁਣ ਲਓ ਮੇਰੀ ਗੱਲ। ਤੁਹਾਨੂੰ ਮੈਂ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਕਿੰਨੀ ਵਾਰੀ ਤੁਹਾਨੂੰ ਸਮਝਾਇਆ। ਮੀਡੀਆ ਇਸ ਕਰਕੇ ਹੀ ਆਇਆ। ਸੁਣ ਲਓ, ਮੇਰੇ ਤੋਂ ਫੋਟੋਆਂ ਪੁਰਾਣੀਆਂ, ਸੁਣ ਲਓ ਮੇਰੀ ਗੱਲ ਸੁਣ ਲਓ।
ਤੁਸੀਂ ਆਓ ਮੇਰੇ ਨਾਲ, ਪਹਿਲੇ ਮੇਰੀ ਆ ਜਾਓ।
ਮੇਰੀ ਸੁਣਨੀ ਪਹਿਲੇ ਮੇਰੀ ਗੱਲ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤੁਹਾਨੂੰ ਮੈਂ ਕਿੰਨੀ ਵਾਰੀ ਸਮਝਾਇਆ। ਮੇਰੇ ਤੋਂ ਪੁਰਾਣੀਆਂ ਫੋਟੋਆਂ ਵੀ ਆ, ਉਹ ਵੀ ਮੈਂ ਮੀਡੀਆ ਨੂੰ ਦਿੱਤੀਆਂ। ਠੀਕ ਹੈ ਜੀ। ਮੀਡੀਆ ਨੂੰ ਅੱਜ ਦੀ ਫੋਟੋ ਵੀ ਦੇਣੀ। ਠੀਕ ਹੈ ਜੀ, ਤੁਹਾਡਾ ਰੋਜ਼ ਰੋਜ਼ ਦਾ ਕੰਮ ਤੁਹਾਡਾ ਨਹੀਂ ਮੁੱਕਣ ਡਿਆ। ਤੁਹਾਡਾ ਨਹੀਂ ਮੁੱਕਣ ਡਿਆ। ਹਰ ਗੱਡੀ ਤੁਹਾਡੀ ਇੱਥੇ ਲੱਗਦੀ। ਸੁਣ ਲਓ।
ਤੁਸੀਂ ਪਹਿਲੇ ਬੋਲੋ।
ਹੁਣ ਮੈਂ ਤੁਹਾਡੇ ਖਿਲਾਫ ਹੀ ਕਾਰਵਾਈ ਕਰੂੰਗਾ, ਦੁਕਾਨਾਂ ਵਾਲਿਆਂ ਦੇ ਖਿਲਾਫ।
ਆ ਜਾਓ ਫਿਰ, ਇੱਧਰ ਆਓ। ਇਹ ਕਸਟਮਰ ਨੂੰ
ਗੱਲ ਸੁਣੋ, ਮੈਨੂੰ ਦਿਖਾਓ ਨਾ।
ਸਰ, ਇੱਕ ਸੈਕਿੰਡ, ਹੁਣ ਮੈਂ ਦੇਖੋ। ਸਰ,
ਇੱਕ ਸੈਕਿੰਡ। ਉਹ ਤੇ ਸਰ ਲੜਦਾ, ਉਹ ਕਹਿੰਦਾ ਮੈਂ ਅਫਸਰ ਹਾਂ।
ਕਿਹੜਾ ਕਹਿੰਦਾ?
ਆਹ ਕਿ ਦੇਖੋ।
ਸਰ,
ਵੇਖੋ।
ਮੈਂ ਉੱਪਰੋਂ
ਗੱਡੀ ਦਾ ਕੰਮ ਨਾ ਕਰੋ ਤੁਸੀਂ।
ਅਸੀਂ ਤੇ ਕਰਦੇ ਹੀ ਨਹੀਂ।
ਅਸੀਂ ਕਰਦੇ ਹੀ ਨਹੀਂ ਪਏ ਆ, ਬਾਹਰ ਕਰਦੇ। ਸਾਨੂੰ ਵੀ ਠੀਕ ਹੈ, ਔਨ ਰੋਡ ਇਹ ਜਿੰਨੇ ਵਿਹਲੜ ਇੱਥੇ ਹੈਗੇ ਨੇ ਨਾ, ਅਮਲੀ ਨੇ, ਬੰਪਰ ਵਾਲੇ ਨੇ, ਉਹ ਲੋਕ ਕੰਮ ਕਰਦੇ ਨੇ।
ਇਹ ਗੱਡੀ
ਆਹ
ਗੱਡੀ ਠੀਕ ਹੈ, ਸਾਡੇ ਕੋਲ ਨਹੀਂ।
ਬਾਬਾ ਜੀ ਹੁਣੇ।
ਅਸੀਂ ਅਸੀਂ ਤੇ ਅਸੀਂ
ਨਹੀਂ, ਨਹੀਂ, ਮੈਂ ਦੱਸਦਾ ਹੁਣ, ਮੈਂ ਦੱਸਦਾ। ਮੈਂ ਕਿਹਾ, ਸ਼੍ਰੀਮਾਨ ਜੀ, ਮੈਂ ਹੁਣ ਆਪਣਾ ਕੰਮ ਕਰਨਾ।
ਹਾਂ, ਬਿਲਕੁਲ।
ਕੋਈ ਗੱਲ, ਸਾਡੀ ਗੱਡੀ ਨਹੀਂ ਹੈਗੀ। ਠੀਕ ਹੈ ਜੀ, ਓਕੇ,
ਜਿਹੜਾ ਦੇਖੋ ਸਾਡਾ ਕਸਟਮਰ ਹੁੰਦਾ, ਬੀਇੰਗ ਏ ਦੁਕਾਨਦਾਰ ਗੱਲ ਕਰ ਰਿਹਾ, ਅਸੀਂ ਇੱਥੇ ਇੰਨੇ ਪਰੇਸ਼ਾਨ ਆ, ਜਿਹਨੂੰ ਕਹਿ ਦਿਓ ਨਾ ਗੱਡੀ ਨਾ ਲਾ, ਉਹ ਅੱਗੋਂ ਲੜਨ ਨੂੰ ਪੈਂਦਾ। ਹਾਰ ਕੇ ਹੁਣ ਚੁੱਪ ਕਰਨਾ ਬੰਦ ਕਰ ਦਿੱਤਾ ਅਸੀਂ, ਹੁਣ ਚੁੱਪ ਕਰਨਾ ਬੰਦ ਕਰ ਦਿੱਤਾ। ਤੁਹਾਡਾ ਮੁਲਾਜ਼ਮ ਖੜਾ ਹੁੰਦਾ ਨਾ, ਹਾਰ ਕੇ ਉਹਨੂੰ ਕਹਿ ਦਈਦਾ, ਯਾਰ ਭਾਜੀ ਕਹਿ ਦਿਓ।
ਭਾਜੀ, ਗੱਡੀ ਕਰਵਾ ਦਿਓ,
ਅਸੀਂ ਨਹੀਂ
ਕਹਿੰਦੇ। ਸਰ, 2 ਮਿੰਟ ਨੂੰ ਅਸੀਂ ਰੋਕ ਨਹੀਂ ਸਕਦੇ।
ਯਾਰ, ਹੁਣ ਮੇਰੀ ਗੱਲ ਸੁਣੋ।
ਹਾਂਜੀ।
ਇੱਕ ਜਿਹੜਾ ਬੰਦਾ ਤੁਹਾਡੀ ਦੁਕਾਨ ਦੇ ਉੱਪਰ ਕੰਮ ਨਹੀਂ ਕਰਾਉਣਾ ਹੈ, ਪੁਲਿਸ ਵਾਲੇ ਸਾਡੇ ਹੈਗੇ, ਉਹ ਗੱਡੀ ਮੂਵ ਕਰਾਂਗੇ।
ਹਾਂ ਬਿਲਕੁਲ, ਬਿਲਕੁਲ ਕਰੋ, ਬਿਲਕੁਲ।
ਪਰ ਜਿਹੜਾ ਬੰਦਾ ਤੁਹਾਡੀ ਦੁਕਾਨ ਦੇ ਉੱਪਰ ਕੰਮ ਕਰਨ ਦਾ, ਉਹਦੀ ਦੁਕਾਨ
ਔਰ ਗਲਤ ਲੱਗੀ ਹੋਏਗੀ, ਵੀ ਆਰ ਉਹ
ਉਹਦੇ ਅਸੀਂ ਰਿਸਪੌਂਸਿਬਲ।
ਉਹਦੀ ਰਿਸਪੌਂਸਿਬਿਲਟੀ ਸਾਡੀ।
ਦੋ ਵਾਰੀ ਬਹੁਤ ਵਧੀਆ।
ਉਹ ਸਾਡੀ
ਆਵਾਂਗੇ, ਸਾਡੀ ਜ਼ਿੰਮੇਵਾਰੀ।
ਮੈਂ ਕਿਹਾ ਤੁਹਾਡੇ ਕਸਟਮਰ ਦੀ ਗੱਡੀ ਵੀ ਲੱਗੀ ਹੋਊਗੀ ਤੇ ਮੈਂ ਤੁਸੀਂ ਜ਼ਿੰਮੇਵਾਰ ਹੋ।
ਅਸੀਂ ਕਸਟਮਰ ਨੂੰ ਕਹੀਦਾ ਪਹਿਲੇ ਗੱਡੀ ਪਾਰਕਿੰਗ ਚ ਲਗਾ ਦੇ।
ਹਾਂਜੀ, ਆਪਣੇ ਕਸਟਮਰ ਨੂੰ ਪਹਿਲਾਂ।
ਨਹੀਂ, ਦੇਖੋ ਹੁਣ ਇਹ ਤੁਸੀਂ ਆਪਣੀਆਂ ਗੱਲਾਂ ਤੇ ਖਰੇ ਉਤਰਨਾ।
ਅਸੀਂ ਆਪਣੀ ਗੱਲ ਤੇ ਕਾਇਮ ਰਵਾਂਗੇ। ਬਿਲਕੁਲ।
ਸਮਝ ਗਏ ਮੇਰੀ ਗੱਲ? ਬਸ ਠੀਕ ਹੈ, ਆ ਗੱਡੀ ਬੰਦ ਕਰ ਦੇ। ਪਾਰਕਿੰਗ ਦੀ ਸੁਵਿਧਾ ਨਹੀਂ ਹੈਗੀ ਦੁਕਾਨਾਂ ਵਾਲਿਆਂ ਕੋਲ, ਉਹਦੇ ਵਾਸਤੇ ਕਾਨੂੰਨ ਬਣਿਆ ਆ ਕਿ ਅਸੀਂ ਦੁਕਾਨਾਂ ਵਾਲਿਆਂ ਦੇ ਖਿਲਾਫ ਕਾਰਵਾਈ ਕਰ ਸਕਦੇ ਹਾਂ, ਉਹ ਇਲੀਗਲ ਪਾਰਕਿੰਗ ਕਰਾ ਰਹੇ।
ਬਿਲਕੁਲ ਸਰ,
ਉਹਦੇ ਵਾਸਤੇ 130 ਦਾ ਕਿਲੋਮੀਟਰ ਦਿੰਦੇ ਨੇ।
ਸਰ, ਅਸੀਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ।
ਮੈਂ ਕਿਹਾ ਸੀਮਾ ਜੀ, ਤੁਹਾਨੂੰ ਮੈਂ ਦੱਸਦਾ।
ਹੁਣ ਦੇਖੋ ਅਸੀਂ
ਮੈਂ ਸਭ ਦੀ ਇੱਕ ਵੀ ਆ, ਤੁਸੀਂ ਆਪਣਾ ਕੰਮ ਕਰੋ ਹੁਣ।
ਹਾਂ।
ਪੁਲਿਸ ਸਾਨੂੰ ਕੰਮ ਕਰਨ ਦਿਓ।
ਕਟਾਓ, ਕੋਈ ਗੱਲ ਨਹੀਂ, ਮੁਲਾਜ਼ਮ ਤੇ ਉਹ ਨਹੀਂ ਸਾਹਿਬ ਸਾਡੇ ਸਮਝਦੇ ਸੀ।
ਇਹਦੇ ਵਿੱਚ।
ਕਿਹੜੀ ਗੱਲੋਂ? ਪੰਜ ਦਾ ਟ੍ਰੈਫਿਕ ਜਾਮ ਨਹੀਂ? ਪੰਜਾਬੀ 'ਚ ਮੈਂ ਦੱਸਿਆ। ਹੁਣ ਜੇ ਦੁਬਾਰਾ ਗੱਡੀ ਕੋਈ ਲੱਗ ਗਈ ਤੇ ਲਾਈਨ ਬਾਈ ਲਾਈਨ ਤੇ ਉੱਧਰ ਤੁਹਾਡੇ ਖਿਲਾਫ ਕਾਰਵਾਈ ਕਰੂੰਗਾ ਮੈਂ। ਇਹ ਤੁਸੀਂ ਵੀ ਸੁਣ ਲਿਓ, ਆਪਣੇ ਮਾਲਕ ਨੂੰ ਦੱਸ ਦਿਓ। ਆਪਣੀ ਜਾਂ ਪਾਰਕਿੰਗ ਦਾ ਇੰਤਜ਼ਾਮ ਕਰ ਲਓ, ਗੱਡੀ ਨੂੰ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈ, ਮੀਡੀਆ ਨਾਲ ਹੈ। ਹਾਂ।
ਚਲੋ ਭਾਜੀ, ਸਾਰੇ ਦੁਕਾਨਦਾਰ ਇਕੱਠੇ, ਕਿਸੇ ਦੀ ਦੁਕਾਨਦਾਰ ਹੀ ਹੋ। ਉਹਦੀ ਨੁਕਸਾਨ ਨਾ ਹੋਵੇ, ਇੱਕ ਚੀਜ਼ ਦਾ ਹੈਗਾ, ਉਹਨੂੰ ਐਟਲੀਸਟ ਵਾਰਨਿੰਗ ਦੇ ਕੇ ਛੱਡ ਦਿਓ। ਇਹ ਦੁਕਾਨਦਾਰ
ਇੱਕ ਵਾਰੀ ਨਹੀਂ।
ਨਹੀਂ ਸਰ, ਸਰ।
ਇੱਕ ਵਾਰੀ ਨਹੀਂ, ਇੱਕ ਵਾਰੀ ਨਹੀਂ ਕਿਹਾ ਇਹਨਾਂ ਨੂੰ, ਬਹੁਤ ਵਾਰੀ ਕਿਹਾ।
ਚਲੋ ਇੱਕ ਵਾਰੀ ਹੁਣ ਅਸੀਂ ਸਾਰੇ
ਨਹੀਂ, ਇੱਕ ਮਿੰਟ।
ਰਿਕੁਐਸਟ ਹੈਗੀ ਸਰ।
ਇੱਕ ਮਿੰਟ, ਇੱਕ ਮਿੰਟ, ਟੈਸਟ ਕਰ ਲੈਣਾ ਵੀ ਅਸੀਂ ਗੱਡੀ ਆਪਦੀ ਸਾਈਡ ਤੇ ਲਵਾਈ ਆ, ਉਹ ਸਕੂਲ ਸਾਈਡ ਤੇ ਲੱਗੀ ਹੈ। ਅਸੀਂ ਹਮੇਸ਼ਾ ਦਾ ਖਿਆਲ ਰੱਖ ਕੇ ਗੇਟ ਨੂੰ ਛੱਡ ਕੇ, ਹਰ ਪਾਰਕਿੰਗ ਛੱਡ ਕੇ ਲਗਵਾਈ ਹੈ।
ਚਲੋ ਇਸ ਵਾਰੀ
ਕਸਟਮਰ
ਨਹੀਂ ਨਹੀਂ, ਕਿਹੜੀ ਗੱਲੋਂ ਆਪਾਂ ਸਕੂਲ ਦੇ ਬਾਹਰ ਕਿਹੜੀ ਗੱਲੋਂ?
ਗੱਡੀ ਕਸਟਮਰ ਦੀ ਉਹ।
ਨਹੀਂ ਨਹੀਂ, ਸਕੂਲ ਦੇ ਬਾਹਰ ਕਿਹੜੀ ਗੱਲੋਂ ਲਗਵਾ ਰਹੇ ਹੋ?
ਸਕੂਲ ਦੇ ਗੇਟ ਤੋਂ।
ਬਹੁਤ ਵਾਰੀ ਕਹਿ ਕੇ ਦੇਖ ਲਿਆ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਬਹੁਤ ਵਾਰੀ ਕਹਿ ਕੇ ਦੇਖ ਲਿਆ।
ਹੁਣ ਵਾਰਨਿੰਗ ਦੇ ਦਿਓ।
ਪਲੀਜ਼ ਬਜ਼ੁਰਗੋ, ਬਜ਼ੁਰਗੋ, ਮੈਂ ਤੁਹਾਨੂੰ ਬਜ਼ੁਰਗਾਂ ਦੀ ਗੱਲ
ਨਹੀਂ, ਮੈਂ ਮੇਰੇ ਅੱਗੇ ਤੁਹਾਨੂੰ ਕਦੀ ਕਦੀ ਗੱਲ ਨਹੀਂ।
ਬਜ਼ੁਰਗੋ, ਮੈਂ ਤੁਹਾਡੇ ਨਾਲ ਬਜ਼ੁਰਗਾਂ ਦੀ ਗੱਲ ਕਰ ਰਿਹਾ। ਮੈਂ ਸਾਰਿਆਂ ਨੂੰ ਕਿਹਾ ਹੋਇਆ, ਇੱਕ ਵਾਰੀ ਨਹੀਂ, ਮੇਰੇ 10 ਫੋਟੋਆਂ ਪਈਆਂ।
ਹੁਣ ਤੁਸੀਂ ਇੱਕ ਵਾਰੀ ਹੈ, ਚਲੋ ਹੁਣ ਸਾਰੇ
ਸੁਣ ਲਓ, 10 ਫੋਟੋਆਂ ਪਈਆਂ। 10 ਫੋਟੋਆਂ ਮੇਰੇ ਕੋਲ ਪਈਆਂ। ਤੁਸੀਂ ਨਹੀਂ ਹੋ ਕੋਈ ਵੀ ਇੱਥੇ ਦੁਕਾਨਦਾਰ ਇੱਥੇ ਸਾਡੇ ਨਾਲ ਕੋਆਪਰੇਟ ਕਰਨ ਡਿਆ, ਠੀਕ ਹੈ ਜੀ? ਫਿਰ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਲਿਖਤੀ ਫਾਇਦਾ ਕੋਈ ਨਹੀਂ।
ਚਲੋ ਹੁਣ ਇੱਕ ਵਾਰੀ ਕੋਆਪਰੇਸ਼ਨ ਦਾ ਦੇ ਦਿਓ।
ਚਲੋ ਇੱਕ ਵਾਰੀ ਇਹ ਕਹਿੰਦੇ ਆ ਤੇ ਕਰਕੇ ਦਿਓ।
ਇੱਕ ਵਾਰੀ ਨਹੀਂ ਨਹੀਂ ਨਹੀਂ।
ਠੀਕ ਹੈ। ਸੁਣ ਲਓ, ਸੁਣ ਲਓ, ਮੈਂ ਤੁਹਾਡੀ ਗੱਲ ਦਾ ਜਵਾਬ ਦੇਣ ਡਿਆ। ਮੇਰੇ ਕੋਲ ਪੁਲਿਸ ਨੂੰ ਪੜ੍ਹਾਈ ਦਾ ਨਹੀਂ ਹੁੰਦਾ, ਠੀਕ ਹੈ ਜੀ? ਪੁਲਿਸ ਤੁਹਾਡੇ ਭਲੇ ਵਾਸਤੇ ਹੀ ਆ। ਕੋਈ ਗੱਡੀ ਖੜੀ ਹੋਵੇ, ਪਿੱਛੋਂ ਤੇਜ਼ ਆਉਂਦਾ ਹੋਵੇ, ਵਿੱਚ ਵੱਜ ਜਾਵੇ ਤੇ ਅਗਲਾ ਮਰ ਜਾਵੇ, ਕੀ ਜ਼ਿੰਮੇਵਾਰ ਤੁਸੀਂ ਹੈਗੇ ਹੋ?
ਸਰ, ਕਿਉਂ ਮੈਂ ਇੱਕ ਮਿੰਟ, ਇੱਕ ਮਿੰਟ, ਇੱਕ
ਦੱਸੋ।
ਹਾਂਜੀ ਸਰ, ਜਿਹੜਾ ਅੱਜ ਬੋਰਡ ਰੋਡ ਦੇ ਵਿੱਚ ਨਜਾਇਜ਼ ਪਾਰਕਿੰਗ ਜਿਹੜੀ ਗੱਡੀ
ਇਹ ਮਾਨਯੋਗ ਸੀਪੀ ਸਾਹਿਬ ਜੀ ਦੇ ਹੁਕਮਾਂ ਦੇ ਅਨੁਸਾਰ ਅਸੀਂ ਇਹ ਡਰਾਈਵ ਚਲਾਈ ਹੋਈ ਆ। ਜਿਹੜੇ ਨਜਾਇਜ਼ ਪਾਰਕਿੰਗ ਕੀਤੀ ਹੋਈ ਆ, ਨਜਾਇਜ਼ ਫੁੱਟਪਾਥ ਕਵਰ ਕੀਤੇ ਹੋਏ ਆ, ਉਹਨਾਂ ਦੀ ਇੱਕ ਸਪੈਸ਼ਲ ਡਰਾਈਵ ਚਲਾਈ ਹੋਈ ਆ। ਅਸੀਂ ਚਲਾਨ ਵੀ ਕੱਟੇ ਨੇ, ਦੁਕਾਨਾਂ ਵਾਲਿਆਂ ਨੂੰ ਅਵੇਅਰ ਵੀ ਕੀਤਾ ਕਿ ਤੁਸੀਂ ਆਪਣੇ ਯੈਲੋ ਲਾਈਨ ਦੇ ਅੰਦਰ ਗੱਡੀ ਲਵਾਓ, ਬਾਹਰ ਲੱਗੀ ਹੋਈ ਤੇ ਚਲਾਨ ਕਰੋ।
ਦੁਕਾਨਦਾਰਾਂ ਵੱਲੋਂ ਬਾਰ-ਬਾਰ ਕਹਿਣ ਤੇ ਕਿ ਹਰ ਵੇਚਣ ਆਉਂਦਾ ਵਾ ਤੇ ਉਹਦੇ ਵਿੱਚ ਬੈਠਾ ਰਹਿੰਦਾ ਤਾਂ ਵੀ ਗੱਡੀ ਲੱਗੀ ਰਹਿੰਦੀ ਹੈ, ਚਲਾਨ ਕਰ ਦਿੱਤਾ।
ਦੇਖੋ ਜੀ, ਮੈਂ ਇਹ ਇਸੇ ਸੰਬੰਧ ਵਿੱਚ ਦੁਕਾਨਦਾਰਾਂ ਨੂੰ ਸਮਝਾਇਆ ਵਾ, ਤੁਹਾਡੇ ਸਾਹਮਣੇ ਆ। ਇੱਕ ਮਾਲ ਕਾਰ ਬਾਜ਼ਾਰ ਹੈ, ਉਹ ਥੋੜਾ ਬਹਿਸ ਕਰ ਰਿਹਾ ਸੀਗਾ। ਉਹਨਾਂ ਨੂੰ ਪੰਜਾਬੀ ਦੱਸ ਦਿੱਤਾ ਗਿਆ ਵਾ ਕਿ ਅਗਰ ਕੋਈ ਤੁਹਾਡਾ ਸਮਾਨ ਲੈਣਾ ਹੈ, 1-2 ਮਿੰਟ ਕੋਈ ਖੜ ਸਕਦਾ ਹੈ। ਜਿਹੜਾ ਪੱਕਾ ਖੜ ਗਿਆ, ਉਹਦਾ ਹੀ ਚਲਾਨ ਕੱਟਾਂਗੇ।
ਤੇ ਜਿਹੜੇ ਬੋਰਡ ਰੋਡ ਦੇ ਵਿੱਚ ਲੋਕ ਨਜਾਇਜ਼ ਤੌਰ ਤੇ ਬਾਹਰ ਇੱਕ ਖੜੀਆਂ ਗੱਡੀਆਂ ਕਰਕੇ ਆਪਣਾ ਕਾਰੋਬਾਰ ਕਰਦੇ ਨੇ, ਕੰਮ ਕਰਦੇ ਨੇ, ਉਹਨਾਂ ਬਾਰੇ?
ਉਹਨਾਂ ਨੂੰ ਜੀ ਅਸੀਂ ਇੱਕ ਨੋਟਿਸ ਵੀ ਕੱਢਣ ਲੱਗੇ, ਸਾਰੇ ਦੁਕਾਨਦਾਰਾਂ ਨੂੰ ਬਾਈ ਨੇਮ ਕੱਢਾਂਗੇ ਕਿ ਆਪਣੀ ਪਾਰਕਿੰਗ ਦਾ ਇੰਤਜ਼ਾਮ ਕਰ ਲਓ, ਨਹੀਂ ਤਾਂ ਆਪਣੀ ਜਿੰਨੀ ਤੁਹਾਡੀ ਪਾਰਕਿੰਗ ਅਫੋਰਡ ਕਰਦੀ ਹੈ, ਤੁਸੀਂ ਉੱਥੇ ਆਪਣਾ ਰਿਪੇਅਰ ਦਾ ਕੰਮ ਕਰੋ।
ਹੋਰ ਵੀ ਗੱਡੀਆਂ ਦੇ ਸਰ ਚਲਾਨ ਕੀਤੇ ਗਏ?
ਬਿਲਕੁਲ ਜੀ, ਬਿਲਕੁਲ ਜੀ, ਕਰ ਰਹੇ ਆ ਤੇ ਕਰ ਵੀ ਰਹੇ ਆ ਤੇ ਕਰਾਂਗੇ ਵੀ।
ਹੋਰ ਲੋਕਾਂ ਨੂੰ ਕੀ ਅਪੀਲ ਕਰਨਾ?
ਮੈਂ ਅਪੀਲ ਇਹੀ ਕਰ ਰਿਹਾ ਕਿ ਪੁਲਿਸ ਦੇ ਨਾਲ ਕੋਆਪਰੇਟ ਕਰੋ, ਪੁਲਿਸ ਤੁਹਾਡੇ ਭਲੇ ਦੇ ਲਈ ਆ ਤੇ ਚਾਹੇ ਮਾੜੇ ਕੰਮ ਲਈ ਨਹੀਂ ਹੈ।